ਬਿਕਰਮਜੀਤ ਸਿੰਘ Majithia ਨਾਭਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਸਭ ਤੋਂ ਵੱਡੀ ਜਿਹੜੀ ਇੱਕ ਹੋਰ ਖਬਰ ਨਿਕਲ ਕੇ ਬਾਹਰ ਆਈ ਆ ਕਿ ਬਿਕਰਮਜੀਤ ਸਿੰਘ Majithia ਦੇ ਪਰਿਵਾਰ ਦੇ ਉੱਤੇ ਵਿਜੀਲੈਂਸ ਨੇ ਸਕੰਜਾ ਕੱਸ ਦਿੱਤਾ। ਸਭ ਤੋਂ ਪਹਿਲਾਂ ਵਿਕਰਮਜੀਤ ਮਜੀਠੇ ਦੇ ਉੱਤੇ ਐਸਾ ਸਕੰਜਾ ਕੱਸਿਆ ਸੀ, ਹਾਈ ਕੋਰਟ ਤੋਂ ਵੀ ਰਾਹਤ ਨਹੀਂ ਮਿਲੀ। ਹਾਲਾਂਕਿ ਬਹੁਤ ਮਹਿੰਗੇ ਤੇ ਵੱਡੇ ਵਕੀਲ ਕੀਤੇ ਸੀ ਵਿਕਰਮਜੀਤ ਮਜੀਠੇ ਨੇ। ਨਵਾਂ ਨਵਾਂ ਜਦੋਂ ਜੇਲ੍ਹ ਦੇ ਵਿੱਚ ਵਿਕਰਮਜੀਤ Majithia ਗਿਆ ਸੀ, ਉਸ ਟਾਈਮ ਜਿਹੜੀ ਚੜ੍ਹਤ ਸੀ, ਅਕਾਲੀ ਲੀਡਰਾਂ ਦਾ ਜਿਹੜਾ ਮਨੋਬਲ ਸੀ ਉਹ ਬਹੁਤ ਉੱਚਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਜਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਤੇ ਹੋਰ ਜਿਹੜੇ ਕਾਂਗਰਸੀ ਲੀਡਰਾਂ ਨੇ ਜਿਸ ਤਰੀਕੇ ਦੇ ਨਾਲ 2021 ਦੇ ਵਿੱਚ NDPS ਦਾ ਕੇਸ ਵਿਕਰਮਜੀਤ ਸਿੰਘ ਮਜੀਠੇ ਦੇ ਉੱਤੇ ਬਣਾਇਆ ਸੀ, ਜਿਵੇਂ ਉਸ ਤੋਂ ਰਾਹਤ ਮਿਲੀ ਸੀ, ਉਸੇ ਤਰੀਕੇ ਦੇ ਨਾਲ ਇਸ ਵਾਰੀ ਵੀ ਸਾਨੂੰ ਰਾਹਤ ਮਿਲ ਜੂਗੀ। ਪਰ ਹੋਇਆ ਇਸ ਦੇ ਉਲਟ। ਨਾਭਾ ਜੇਲ੍ਹ ਦੇ ਵਿੱਚ ਬੰਦ ਜਦੋਂ ਵਿਕਰਮਜੀਤ ਮਜੀਠੇ ਨੂੰ ਕੀਤਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸੇ ਸਮੇਂ ਹੀ, ਭਾਵੇਂ ਜੇਲ੍ਹ ਦੇ ਵਿੱਚ ਬੰਦ NDPS case ਕਰਕੇ ਕੀਤਾ ਸੀ, NDPS case ਕਰਕੇ ਨਹੀਂ ਕੀਤਾ ਸੀ, DA ਦਾ ਕੇਸ ਲਾਇਆ ਸੀ, ਪਰ ਲੋਕਾਂ ਦੇ ਵਿੱਚ ਪ੍ਰਚਾਰਿਆ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਟੇਜਾਂ ਤੇ ਖੜ੍ਹ ਕੇ ਆਖਿਆ, ਮੁਹਿੰਮ ਚੱਲਦੀ ਸੀ ਯੁੱਧ ਨਸ਼ਿਆਂ ਵਿਰੁੱਧ, ਉਦੋਂ ਉਹਨਾਂ ਨੇ ਆਖਿਆ ਸੀ ਕਿ ਸਭ ਤੋਂ ਵੱਡਾ ਮਗਰਮੱਛ ਸਾਡੀ ਸਰਕਾਰ ਨੇ ਹੱਥ ਪਾ ਲਿਆ। ਪੰਜਾਬ ਦੇ ਲੋਕੋ, ਜਦੋਂ ਦੀ ਸੱਤਾ ਜਿਹੜੀ ਇਹ ਪੋਲੀਟੀਕਲ ਪਾਰਟੀਆਂ ਆਜ਼ਾਦੀ ਤੋਂ ਬਾਅਦ ਹੰਢਾਉਂਦੀਆਂ, ਇਹ ਆਪਣਿਆਂ ਨੂੰ ਹੱਥ ਨਹੀਂ ਪਾਉਂਦੀਆਂ, ਛੋਟਿਆਂ ਨੂੰ ਫੜ ਕੇ ਨੰਬਰ ਬਣਾਉਂਦੀਆਂ, ਆਪਣਿਆਂ ਨਾਲ ਲਿਹਾਜ਼ਦਾਰੀਆਂ ਕਰਦੀਆਂ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਹੋਰ ਕਈ ਲੀਡਰਾਂ ਦਾ ਜ਼ਿਕਰ ਕੀਤਾ ਸੀ ਕਿ ਇਹਨਾਂ ਨੇ ਤਾਂ ਚਾਚੇ ਭਤੀਜੇ ਦੀ ਜਿਹੜੀ ਲਿਹਾਜ਼ ਨਿਭਾਈ ਆ, ਪਰ ਤੁਸੀਂ ਮੈਨੂੰ ਬੜੇ ਮਾਣ ਨਾਲ ਚੁਣਿਆ, ਬਦਲਾਵ ਲਿਆਂਦਾ। ਮੈਂ ਆਮ ਘਰ ਦਾ ਮੁੰਡਾ, ਮਾਸਟਰ ਦਾ ਮੁੰਡਾ, ਤੇ ਮੈਨੂੰ ਜਿਸ ਆਸ ਦੇ ਨਾਲ ਤੁਸੀਂ ਚੁਣਿਆ ਸੀ, ਮੈਂ ਕਿਸੇ ਨਾਲ ਲਿਹਾਜ਼ ਨਹੀਂ ਕਰਦਾ। ਉਹਨਾਂ ਦੀ ਧਰਮ ਪਤਨੀ ਬੀਬਾ ਗੁਰਪ੍ਰੀਤ ਕੌਰ ਮਾਨ ਨੇ ਵੀ ਇਹ ਗੱਲ ਆਖੀ ਸੀ ਕਿ ਅਸੀਂ ਕਿਸੇ ਨਾਲ ਕੋਈ ਰਾਹਤ ਨਹੀਂ ਕਰਾਂਗੇ, ਕਿਸੇ ਨੂੰ ਕੋਈ ਜਿਹੜੀ ਮਾੜੀ ਮੋਟੀ ਛੋਟ ਵੀ ਨਹੀਂ ਮਿਲੇਗੀ, ਭਾਵੇਂ ਕੋਈ ਜਿੱਡਾ ਮਰਜ਼ੀ ਵੱਡਾ ਮਗਰਮੱਛ ਹੋਵੇ। ਹੁਣ ਯੱਬ ਪੈ ਗਿਆ, ਵਿਜੀਲੈਂਸ ਨੇ ਬਿਕਰਮਜੀਤ ਮਜੀਠੇ ਦੇ ਸਾਲੇ ਤੇ ਉਸ ਦੀ ਧਰਮ ਪਤਨੀ ਨੂੰ ਸੰਮਣ ਜਾਰੀ ਕਰ ਦਿੱਤੇ ਆ। ਹੁਣ ਇੱਕ ਗੱਲ ਆਮ ਚੱਲ ਰਹੀ ਹੈ ਕਿ ਵਿਕਰਮਜੀਤ Majithia ਕੀ ਜੇਲ੍ਹ ਦੇ ਵਿੱਚ ਸਰਕਾਰ ਦੇ ਅੱਗੇ ਝੁਕ ਗਿਆ, ਭਾਜਪਾ 'ਚ ਜਾਣਾ ਚਾਹੁੰਦਾ? ਉਸ ਨੂੰ ਲੱਗਦਾ ਕਿ ਉਹ ਜੇਲ੍ਹ ਦੇ ਵਿੱਚੋਂ ਜਲਦੀ ਜਲਦੀ ਉਸ ਦੀ ਜਾਨ ਨਹੀਂ ਛੁੱਟੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੋਹਾਲੀ ਕੋਰਟ ਦੇ ਵਿੱਚ ਪੇਸ਼ੀਆਂ ਹੋਈਆਂ, ਜਿਸ ਤਰੀਕੇ ਦੇ ਨਾਲ ਵਿਕਰਮਜੀਤ ਮਜੀਠੇ ਦੇ ਉੱਤੇ ਇੱਕ ਤੋਂ ਬਾਅਦ ਇੱਕ ਕੇਸ ਬਣੇ, ਜਿਸ ਤਰੀਕੇ ਦੇ ਨਾਲ ਵਿਜੀਲੈਂਸ ਨੇ ਪਹਿਲਾਂ ਐਕਸਰਸਾਈਜ਼ ਕੀਤੀ, ਪੂਰਾ ਹੋਮਵਰਕ ਕਰਕੇ ਕੇਸ ਬਣਾਇਆ। ਤੇ ਮੁੱਖ ਮੰਤਰੀ bhagwantmaan ਅਕਸਰ ਸਟੇਜਾਂ ਦੇ ਉੱਤੇ ਕਹਿੰਦੇ ਸੀ, 3 ਸਾਲ ਸਾਨੂੰ ਲੋਕ ਸਵਾਲ ਪੁੱਛਦੇ ਆ ਕਿ ਤੁਸੀਂ 3 ਸਾਲ ਕਿਉਂ ਨਹੀਂ ਹੱਥ ਪਾਇਆ। ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ 3 ਸਾਲ ਭਾਈ ਤਾਂ ਹੱਥ ਨਹੀਂ ਪਾਇਆ ਕਿਉਂਕਿ ਅਸੀਂ ਪੱਕੇ ਪੈਰੀਂ ਚੜ੍ਹਾਈ ਕਰਨੀ ਚਾਹੁੰਦੇ ਸੀ ਤੇ ਹੁਣ ਅਸੀਂ ਪੱਕੇ ਪੈਰੀਂ ਚੜ੍ਹਾਈ ਕੀਤੀ ਆ। ਜਦੋਂ ਇਹ ਗੱਲਾਂ ਬਾਹਰ ਆਈਆਂ, ਲੋਕਾਂ ਨੇ ਇਸ ਨੂੰ ਐਪਰੀਸ਼ੀਏਟ ਕੀਤਾ। ਉਸ ਦਾ ਕਾਰਨ ਕੀ ਸੀ? ਕਾਰਨ ਤੁਹਾਨੂੰ ਦੱਸ ਦਿੰਨੇ ਆ। 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਆਉਂਦੀ ਆ। 2008-9 ਤੋਂ ਪੰਜਾਬ ਨੂੰ ਇਸ ਨਾਮੁਰਾਦ ਬਿਮਾਰੀ ਚਿੱਟੇ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਬਹੁਤ ਭੈਣਾਂ ਜਿਨ੍ਹਾਂ ਦੇ ਭਰਾ ਇਸ ਜਹਾਨ ਤੋਂ ਤੁਰ ਗਏ, ਬਹੁਤ ਮਾਵਾਂ ਜਿਨ੍ਹਾਂ ਦੇ ਜਵਾਨ ਪੁੱਤ ਜਹਾਨ ਤੋਂ ਤੁਰ ਗਏ, ਬਹੁਤ ਐਸੀਆਂ ਔਰਤਾਂ ਜਿਨ੍ਹਾਂ ਦੇ ਪਤੀ ਇਸ ਜਹਾਨ ਨੂੰ ਤੁਰ ਗਏ, ਜਿਹੜੇ ਜਵਾਕ ਉਹ ਯਤੀਮ ਹੋ ਗਏ। ਇਸ ਕਰਕੇ ਬਹੁਤ ਪੰਜਾਬ ਦਾ ਉਜਾੜਾ ਕੀਤਾ ਸੀ, ਖਾਸ ਕਰਕੇ ਮਾਝਾ ਏਰੀਆ। ਮਾਝੇ ਏਰੀਏ ਦੇ ਵਿੱਚ ਤਰਨਤਾਰਨ, ਪੱਟੀ, ਜੰਡਿਆਲਾ ਗੁਰੂ ਦਾ, ਗੁਰਦਾਸਪੁਰ, ਇਹਨਾਂ ਜਿਹੜਾ ਏਰੀਏ ਆ ਇਹਨਾਂ ਦੇ ਵਿੱਚ ਅੰਮ੍ਰਿਤਸਰ ਹੋ ਗਿਆ, ਚਿੱਟੇ ਨੇ ਬਹੁਤ ਵੱਡਾ ਕਹਿਰ ਢਾਇਆ ਸੀ। ਜਿਹੜੀਆਂ ਨੈਸ਼ਨਲ ਰਿਪੋਰਟਾਂ ਵੀ ਆਈਆਂ ਸੀ, ਉਹਨਾਂ ਦੇ ਵਿੱਚ ਇਹ ਗੱਲ ਮੰਨੀ ਗਈ ਸੀ ਕਿ ਪੰਜਾਬ ਦਾ ਯੂਥ ਆ ਜਿਹੜਾ ਖਾਸ ਕਰਕੇ ਉਹਨਾਂ ਨੂੰ ਚਿੱਟੇ 'ਚ ਕਿਸੇ ਸ਼ੜਯੰਤਰ ਦੇ ਤਹਿਤ ਉਹਨਾਂ ਨੂੰ ਲਾਇਆ ਗਿਆ। ਤੇ ਉਹ ਆਰੋਪ ਉਦੋਂ ਲੱਗੇ ਸੀ ਜਦੋਂ ਡੀਐਸਪੀ ਭੋਲਾ ਗ੍ਰਿਫਤਾਰ ਹੋਇਆ, ਉਦੋਂ ਸਰਕਾਰ ਵੀ ਅਕਾਲੀ ਦਲ ਦੀ ਸੀ। ਡੀਐਸ ਭੋਲੇ ਨੇ ਜਦੋਂ ਮੀਡੀਆ ਦੇ ਸਾਹਮਣੇ ਗੱਲ ਖੁੱਲ੍ਹ ਕੇ ਆਖੀ ਕਿ ਸਾਨੂੰ ਫੜ ਲਿਆ, ਅਸੀਂ ਆਪਣੀ ਜਿਹੜੀ ਸਾਨੂੰ ਬਣਦੀ ਸਜ਼ਾ ਦਿੱਤੀ ਗਈ ਆ ਅਸੀਂ ਇਸ ਨੂੰ ਮਨਜ਼ੂਰ ਕਰਦੇ ਹਾਂ, ਪਰ ਅਸੀਂ ਬਹੁਤ ਛੋਟੇ ਕਰਿੰਦੇ ਹਾਂ, ਸਾਡਾ ਜਿਹੜਾ ਸਰਗਨਾ ਉਹ ਬਿਕਰਮਜੀਤ Majithia. ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਦੋਂ ਦੇ ਵਿਰੋਧੀ ਧਿਰ ਦੇ ਲੀਡਰ ਜਿਵੇਂ ਸੁਨੀਲ ਕੁਮਾਰ ਜਾਖੜ, ਉਦੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੱਧ ਚੜ੍ਹ ਕੇ ਗੱਲ ਪ੍ਰਚਾਰੀ ਸੀ ਕਿ ਬਿਕਰਮਜੀਤ ਮਜੀਠੇ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਕਰਕੇ ਪੰਜਾਬ ਦੇ ਚਿੱਟਾ ਵਿਕਿਆ। ਉਦੋਂ ਇਹ ਵੀ ਗੱਲ ਆਮ ਪ੍ਰਚਾਰੀ ਜਾਂਦੀ ਸੀ, ਲੋਕ ਆਮ ਸੱਥਾਂ ਤੇ ਬੈਠ ਕੇ ਇਹ ਗੱਲ ਕਰਦੇ ਸੀ ਕਿ ਲਾਲ ਬੱਤੀ ਵਾਲੀਆਂ ਗੱਡੀਆਂ ਅੱਗੇ ਆਉਂਦੀਆਂ, ਉਹਨਾਂ ਦੇ ਵਿੱਚ ਚਿੱਟਾ ਵਿਕਦਾ। ਪੂਰੇ ਨੈਸ਼ਨਲ ਮੀਡੀਆ ਦੇ ਵਿੱਚ, ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਇਹ ਗੱਲਾਂ ਪ੍ਰਚਾਰੀਆਂ ਗਈਆਂ। ਪੰਜਾਬ ਦੇ ਉੱਤੇ ਇੱਕ ਫਿਲਮ ਵੀ ਬਣੀ, ਉੜਦਾ ਪੰਜਾਬ। ਇਸ ਕਰਕੇ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਨੌਜਵਾਨੀ ਦਾ ਜਿਹੜਾ ਘਾਣ ਹੋਇਆ, ਲੋਕਾਂ ਦੇ ਦਿਲਾਂ ਦੇ ਵਿੱਚ ਦਰਦ ਸੀ। ਲੋਕਾਂ ਨੇ 2017 ਦੇ ਵਿੱਚ ਜਦੋਂ ਦਮਦਮਾ ਸਾਹਿਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਵਿਸ਼ਵਾਸ ਕੀਤਾ, ਕਿਉਂਕਿ 2002 ਤੋਂ 2007 ਦਾ ਜਿਹੜਾ ਕਾਰਜਕਾਲ ਸੀ ਕੈਪਟਨ ਅਮਰਿੰਦਰ ਸਿੰਘ ਦਾ, ਗੁੱਡ ਐਡਮਿਨਿਸਟ੍ਰੇਸ਼ਨ ਦਾ ਰਿਹਾ। ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ। ਉਦੋਂ ਇਹ ਗੱਲ ਪ੍ਰਚਾਰੀ ਗਈ ਸੀ ਕਾਂਗਰਸੀਆਂ ਵੱਲੋਂ ਕਿ ਭਾਈ 4 ਹਫ਼ਤਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਕਰ ਦਿਆਂਗੇ। ਪੰਜਾਬ ਨੇ ਪੂਰੇ ਤਰੀਕੇ ਦੇ ਨਾਲ, ਭਾਵੇਂ ਅਕਾਲੀ ਦਲ ਇਹ ਦਾਅਵੇ ਕਰਦਾ ਰਿਹਾ ਉਹਨਾਂ ਨੇ ਬਹੁਤ ਵਿਕਾਸ ਕੀਤਾ, ਪਰ ਹੋਇਆ ਇਸ ਦੇ ਉਲਟ। 2017 ਦੇ ਵਿੱਚ 80 ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਦੇ ਝੋਲੀ 'ਚ ਪਾਈਆਂ। ਲੋਕਾਂ ਨੇ ਕਿਉਂ ਪਾਈਆਂ? ਬਰਗਾੜੀ ਦੀ ਬੇਅਦਬੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਲੋਕਾਂ ਨੇ ਸੀਟਾਂ ਕਿਉਂ ਦਿੱਤੀਆਂ? ਸਾਨੂੰ ਜਿਹੜੀ ਚਿੱਟੇ ਵਰਗੀ ਨਾਮੁਰਾਦ ਬਿਮਾਰੀ ਚਿੰਬੜੀ ਆ, ਇਸ ਤੋਂ ਨਿਜਾਤ ਦਵਾਈ ਜਾਵੇ। ਲੋਕਾਂ ਨੇ ਕਿਉਂ ਪਾਈਆਂ? ਲੋਕਾਂ ਨੂੰ ਲੱਗਦਾ ਸੀ ਘਰ ਪਾਉਣਾ ਜਿਹੜਾ ਔਖਾ ਹੋ ਗਿਆ। ਇੱਕ ਗਰੀਬ ਬੰਦਾ ਰੇਤਾ ਦੀ ਟਰਾਲੀ ਨਹੀਂ ਖਰੀਦ ਸਕਦਾ ਸੀ। ਜਿਹੜੀ ਰੇਤਾ ਦੀ ਟਰਾਲੀ 700 ਜਾਂ 800 ਦੀ ਵਿਕਦੀ ਸੀ, ਉਹਦਾ ਰੇਟ ਇੱਕਦਮ 17 ਤੋਂ 18 ਹਜ਼ਾਰ ਹੋ ਗਿਆ ਸੀ। ਜਿਹੜੇ ਆਰੋਪ ਲੱਗੇ, ਉਹ ਬਿਕਰਮਜੀਤ ਮਜੀਠੇ ਤੇ ਲੱਗੇ ਉਦੋਂ। ਇਸ ਕਰਕੇ ਲੋਕ ਦੁਖੀ ਸੀ। ਲੋਕਾਂ ਨੇ ਆਪਣੀ ਭਾਵਨਾਵਾਂ ਵਿਅਕਤ ਕੀਤੀ, ਵੋਟ ਦੇ ਰੂਪ ਦੇ ਵਿੱਚ ਅਕਾਲੀ ਦਲ ਨੂੰ ਨਕਾਰਤਾ। ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਵੀ ਚੜ੍ਹੀ, ਪਰ ਕਾਂਗਰਸ ਨੂੰ ਪੂਰਨ ਬਹੁਮਤ ਮਿਲ ਗਿਆ। ਉਸ ਤੋਂ ਬਾਅਦ ਲਗਾਤਾਰ ਕਾਂਗਰਸੀ ਵਿਧਾਇਕ, ਲਗਾਤਾਰ ਕਾਂਗਰਸੀ ਵਰਕਰ ਕੋਸ਼ਿਸ਼ ਕਰਦੇ ਰਹੇ, ਇਹ ਗੱਲ ਆਖਦੇ ਰਹੇ ਕਿ ਕੈਪਟਨ ਸਾਹਿਬ, ਮਜੀਠੀਏ ਨੂੰ ਤੁਸੀਂ ਬਣਦੀ ਕਾਰਵਾਈ ਕਰੋ, ਮਜੀਠੀਏ ਤੇ ਬਣਦੀ ਕਾਰਵਾਈ ਕਰੋ। ਆਪਾਂ ਵਾਅਦਾ ਕਰਕੇ ਆਏ ਆ ਲੋਕਾਂ ਨਾਲ, ਲੋਕ ਥੱਲੇ ਤਰਾਹ ਤਰਾਹ ਕਰ ਰਹੇ ਆ, ਲੋਕਾਂ ਦੇ ਧੀਆਂ ਪੁੱਤ ਚਿੱਟੇ ਨਾਲ ਮਰ ਰਹੇ ਆ। ਕੋਟਕਪੂਰੇ ਦਾ ਇਨਸੀਡੈਂਟ ਯਾਦ ਹੋਵੇਗਾ, ਜਦੋਂ ਸਾਰਾ ਪੰਜਾਬ ਭਾਵੁਕ ਹੋ ਗਿਆ ਸੀ, ਜਦੋਂ ਕਾਲਾ ਕੱਪੜਾ ਬੰਨ੍ਹਿਆ ਸੀ, ਉਸ ਜਿਹੜੀ ਮੁਹਿੰਮ ਨੂੰ ਪੂਰਾ ਹੁੰਗਾਰਾ ਮਿਲਿਆ ਸੀ, ਪਰ ਕੈਪਟਨ ਦੀ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਕੀ ਹੋਇਆ? 2022 ਦੇ ਵਿੱਚ bhagwantmaan ਨੂੰ ਪੂਰਾ ਬਹੁਮਤ ਦਿੱਤਾ, 100 ਸੀਟ ਦੇ ਕਰੀਬ ਦੇ ਦਿੱਤੀ, ਪਰ bhagwantmaan ਵੀ ਪਹਿਲੇ 3 ਸਾਲ ਇਸ ਤੰਤਰ ਨੂੰ ਤੋੜਨ ਦੇ ਵਿੱਚ ਨਾਕਾਮਯਾਬ ਰਿਹਾ। ਉਸ ਤੋਂ ਬਾਅਦ ਜਦੋਂ bhagwantmaan ਨੂੰ ਪਤਾ ਲੱਗਾ ਕਿ ਲੋਕਾਂ ਨੇ ਬਖਸ਼ਣਾ ਸਾਨੂੰ ਵੀ ਨਹੀਂ, Majithia ਹਿੱਕ ਤੇ ਥਾਪੀਆਂ ਮਾਰ ਰਿਹਾ ਸੀ।